ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਆਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਆ ਕਿ ਅਕਸਰ ਤੁਸੀਂ ਚੋਰੀ ਦੀਆਂ ਵਾਰਦਾਤਾਂ ਸੁਣੀਆਂ ਹੋਣਗੀਆਂ ਕਿ ਕਿਸੇ ਦੇ ਘਰ ਦੇ ਵਿੱਚੋਂ ਕੈਸ਼ ਚੋਰੀ ਹੋ ਗਿਆ, ਕਿਸੇ ਦੇ ਘਰੋਂ ਸਮਾਨ ਚੋਰੀ ਹੋ ਗਿਆ ਔਰ ਕਿਸੇ ਦੇ ਘਰੋਂ ਜਿਹੜਾ ਆ ਉਹ ਸੋਨਾ ਚੋਰੀ ਹੋ ਗਿਆ। ਜਦ ਕਿ ਤੁਹਾਨੂੰ ਪਤਾ ਲੱਗਿਆ ਕਿ ਜਾਨਵਰ ਚੋਰੀ ਹੋ ਗਿਆ ਹੈ ਤਾਂ ਤੁਸੀਂ ਕੀ ਸੋਚੋਗੇ? ਜੀ ਹਾਂ, ਐਸਾ ਇੱਕ ਮਾਮਲਾ ਜਿਹੜਾ ਆ ਉਹ ਹਰਿਆਣਾ ਦੇ ਜਿੱਦ ਤੋਂ ਸਾਹਮਣੇ ਆ ਰਿਹਾ, ਜਿੱਥੇ ਐਨੀਮਲ ਹਾਊਸ ਦੇ ਵਿੱਚ ਉਹ ਪੈਂਤੀ ਸੌ ਦੇ ਲਗਭਗ ਚੂਹੀਆਂ ਅਤੇ ਡੇਢ ਸੌ ਦੇ ਲਗਭਗ ਜਿਹੜੇ ਚੂਹੇ ਆ ਉਹ ਗਾਇਬ ਕਰ ਲਿੱਤੇ ਗਏ ਨੇ। ਜੀ ਹਾਂ, ਚੋਰੀ ਹੋਣ ਦੀ ਜਿਹੜੀ ਆ ਉਹ khabar ਆ ਉਹ ਸਾਹਮਣੇ ਆਈ ਹੈ। ਤਾਂ ਉਹਦੇ ਵਿੱਚ ਬਾਰਾਂ ਜਿਹੜੇ ਤੋੜੇ ਜਿਹੜੇ ਫੀਡ ਆ ਉਹ ਵੀ ਜਿਹੜੀ ਗੈਪ ਆ। ਤਾਂ police ਨੂੰ ਜਿਹੜਾ ਹੜਕੰਪ ਮਚ ਗਈ police ਦੇ ਵਿੱਚ ਔਰ ਇਹਨਾਂ ਚੋਰਾਂ ਨੂੰ ਫੜਨ ਵਾਸਤੇ ਲਗਾਤਾਰ ਜਿਹੜੀ police ਜਦੋਜਹਿਦ ਕਰਦੀ ਪਈ ਹੈ। ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਆਖਿਰਕਾਰ ਇਹ ਹੋਇਆ ਤੇ ਕਿਉਂ ਹੋਇਆ। ਤੁਹਾਨੂੰ ਦੱਸ ਦਈਏ ਕਿ ਉੱਥੋਂ ਦੇ ਮੈਨੇਜਰ ਦੇ ਉੱਤੇ ਜਿਹੜੀ ਆ ਉਹ ਸ਼ੱਕ ਜਾ ਰਿਹਾ ਹੈ, ਕਿਉਂਕਿ ਇਹ ਜਿਹੜੀਆਂ ਐਨੀਮਲਸ ਰੱਖੇ ਗਏ ਸੀ, ਚੂਹੇ ਚੂਹੀਆਂ ਰੱਖੇ ਗਏ ਸੀ, ਇਹ ਅਸਲ ਵਿੱਚ ਰਿਸਰਚ ਵਾਸਤੇ ਜਿਹੜੇ ਆ ਉਹ ਰੱਖੇ ਗਏ ਸਨ ਤੇ ਉਹਨਾਂ ਦੀ ਜਿਹੜਾ ਪਾਲਣ ਪੋਸ਼ਣ ਜਿਹੜਾ ਉੱਥੇ ਹੀ ਜਿਹੜਾ ਕੀਤਾ ਜਾਂਦਾ ਸੀ। ਤਾਂ ਮੈਨੇਜਰ ਉੱਤੇ ਵੱਡੇ ਇਲਜ਼ਾਮ ਲੱਗ ਰਹੇ ਨੇ ਕਿ ਇਹ ਸਾਰੀ ਘਟਨਾ ਨੂੰ ਅੰਜਾਮ ਮੈਨੇਜਰ ਵੱਲੋਂ ਦਿੱਤਾ ਗਿਆ ਹੈ। ਤਾਂ ਮੈਨੇਜਰ ਨੂੰ ਵੀ ਫਿਲਹਾਲ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਕਰ ਲਿੱਤਾ ਗਿਆ, ਤਾਂ ਉਹਦੇ ਸਾਥੀ ਦੀ ਭਾਲ ਵਾਸਤੇ ਲਗਾਤਾਰ police ਜਿਹੜੀ ਹੈ ਉਹ ਛਾਪੇਮਾਰੀ ਕਰ ਰਹੀ ਹੈ।
तो एक पिछले दो तीन महीने चार महीने से कुछ ऐसी प्रक्रिया कर रहा था कि वो चूहों को हमारे यहाँ से चोरी करा के लड़कों से और अपने फार्म पे रख के उनकी ब्रीडिंग करा के कोई अलग उसका मतलब इलीगल तरीके से उसको इस्तेमाल कर रहा था। ये हमने एक पीलूखेड़ा थाने में शिकायत दी थी अपने यहाँ की, जो कि उस पर police कार्रवाई अपनी police पूरी कार्रवाई कर रही है। लगभग पैंतीस सौ चूहिया मिसिंग है और एक सौ अस्सी चूहे मिस हैं, लगभग बीस कट्टे फीड के।
उसके जो मैनेजर अपना था उसको अरेस्ट कर लिया है और आज उसका दो दिन का police रिमांड लिया गया है और फर्दर जो भी इसमें होगा कार्रवाई होगी। तो उसमें कंप्लेंट के मुताबिक फिलहाल तो उसमें पैंतीस सौ उसमें माइस हैं और एक सौ अस्सी रैट और बारह बैग जो है वो फीड के हैं।
ਨਵੀਆਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News channel ਔਰ ਖਾਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਲਾਈਕ ਤਾਂ ਕਰ ਹੀ ਦੇਣਾ ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.